ਗੁਰ ਮੇਰੇ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਗੁਰੂ ਪਿਆਰਿਓ, ਗੁਰੂ ਸਵਾਰਿਓ, Gurbani katha TV channel subscribe ਕਰ ਲਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਮੈਂਟ ਵੀ ਜਰੂਰ ਕਰਿਆ ਕਰੋ। ਸਾਧ ਸੰਗਤ, ਜਿਹੜੇ ਵੀਰ ਭੈਣ ਚੈਨਲ ਤੇ ਨਵੇਂ ਆਏ ਨੇ, ਸਾਰਿਆਂ ਦਾ ਧੰਨਵਾਦ ਤੇ ਬਹੁਤ ਬਹੁਤ ਸ਼ੁਕਰੀਆ ਜੀ। ਗੁਰੂ ਪਿਆਰਿਓ, ਅੱਜ ਆਪਾਂ ਇੱਕ ਖਾਸ ਬੇਨਤੀ ਨੂੰ ਸਮਝਾਂਗੇ। ਸਾਧ ਸੰਗਤ, ਜਿਹੜਾ ਸਮਾਂ ਚੱਲ ਰਿਹਾ ਹੈ, ਇਹ ਦਸੰਬਰ ਦਾ ਮਹੀਨਾ, ਇਹ ਪੋਹ ਦਾ ਮਹੀਨਾ ਆਰੰਭ ਹੋਣ ਵਾਲਾ ਹੈ ਤੇ ਸਾਧ ਸੰਗਤ, ਦਸ਼ਮੇਸ਼ ਪਿਤਾ ਦੇ ਪਰਿਵਾਰ ਦੇ ਸ਼ਹਾਦਤਾਂ ਦਾ ਮਹੀਨਾ ਚੱਲ ਰਿਹਾ ਹੈ। ਦਿਨ 'ਚ ਇਹ ਇੱਕ ਕੰਮ ਜ਼ਰੂਰ ਕਰਿਆ ਕਰੋ। ਆਓ ਆਪਾਂ ਬੇਨਤੀਆਂ ਆਰੰਭ ਕਰੀਏ। ਸਤਿਗੁਰੂ ਬਹੁਤ ਕੁਝ ਦੇਵਣਗੇ, ਬੜੀਆਂ ਖੁਸ਼ੀਆਂ। ਸਤਿਗੁਰੂ ਜੀ ਕਿਰਪਾ ਕਰਨ। ਆਓ ਫਤਿਹ ਬੁਲਾਓ, ਆਰੰਭਤਾ ਕਰੀਏ। ਮਨੋਵਿਰਤੀਆਂ ਦੀ ਇਕਾਗਰਤਾ ਬਣਾਉਂਦੇ ਹੋਏ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਜਿਸ ਵੇਲੇ ਦਸੰਬਰ ਦਾ ਮਹੀਨਾ ਚੱਲ ਪੈਂਦਾ ਹੈ, ਜਿਸ ਵੇਲੇ ਪੋਹ ਦੀ ਗੱਲ ਆਉਂਦੀ ਹੈ ਤੇ ਆਪਣਾ ਧਿਆਨ ਕਿਤੇ ਨਾ ਕਿਤੇ ਛੋਟੇ ਸਾਹਿਬਜ਼ਾਦਿਆਂ ਦੀ ਪਾਵਨ ਸ਼ਹੀਦੀ ਤੇ ਮਾਤਾ ਗੁਜਰੀ ਜੀ ਵੱਲ ਧਿਆਨ ਜਾਂਦਾ ਹੈ ਕਿ ਉਹਨਾਂ ਨੇ ਕਿੰਨੀ ਵੱਡੀ ਕੁਰਬਾਨੀ ਦਿੱਤੀ ਹੈ। ਉਹਨਾਂ ਦੀ ਲਾਸਾਨੀ ਸ਼ਹਾਦਤ ਨੂੰ ਅਸੀਂ ਯਾਦ ਕਰਦੇ ਹਾਂ। ਗੁਰੂ ਪਿਆਰਿਓ, ਕਿਹੋ ਜਿਹਾ ਸਮਾਂ ਹੈ ਜਿਸ ਵੇਲੇ ਮਾਤਾ ਗੁਜਰੀ ਤੇ ਛੋਟੇ ਸਾਹਿਬਜ਼ਾਦੇ ਅਲੱਗ ਹੋ ਜਾਂਦੇ ਨੇ ਤੇ ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੋ ਵੱਡੇ ਸਾਹਿਬਜ਼ਾਦਿਆਂ ਦੇ ਨਾਲ ਤੇ ਪ੍ਰਾਣਾਂ ਤੋਂ ਪਿਆਰੇ ਕੁਝ ਸਿੱਖਾਂ ਦੇ ਨਾਲ ਅਲੱਗ ਜਥੇ ਵਿੱਚ ਹੋ ਜਾਂਦੇ ਨੇ। ਇਧਰੋਂ ਮਾਤਾ ਸੁੰਦਰੀ, ਮਾਤਾ ਸਾਹਿਬ ਕੌਰ ਤੇ ਭਾਈ ਮਨੀ ਸਿੰਘ ਵਰਗੇ ਤੇ ਹੋਰ ਗੁਰਸਿੱਖ ਪਿਆਰੇ ਇੱਕ ਜਥੇ ਦੇ ਵਿੱਚ ਅਲੱਗ ਹੋ ਜਾਂਦੇ ਨੇ। ਮਤਲਬ ਕਿ ਪੂਰਾ ਪਰਿਵਾਰ ਵੀ ਬਿਖਰ ਗਿਆ ਤੇ ਸਾਧ ਸੰਗਤ ਤੇ ਕੁਝ ਜਿਹੜੇ ਸਿੰਘ ਸੀ ਉਹ ਵੀ ਜਥਿਆਂ ਦਾ ਰੂਪ ਬਣਾ ਕੇ ਵੱਖੋ ਵੱਖਰੀਆਂ ਕਤਾਰਾਂ ਦੇ ਵਿੱਚ ਖਿੰਡ ਗਏ, ਜਥਿਆਂ ਦੇ ਵਿੱਚ ਖਿੰਡ ਗਏ। ਤੇ ਸਾਧ ਸੰਗਤ, ਇਦੋਂ ਬਾਅਦ ਹੁਣ ਇੱਥੇ ਇੱਕ ਬੇਨਤੀ ਹੋਰ ਕਰਨੀ ਚਾਹਾਂਗਾ ਕਿ ਸਾਧ ਸੰਗਤ, ਕਿੰਨੇ ਹੀ ਸ਼ਹੀਦਾਂ, ਕਿੰਨੇ ਹੀ ਗੁਰਸਿੱਖਾਂ ਦੀ ਸ਼ਹੀਦੀ ਹੋ ਜਾਂਦੀ ਹੈ। ਗੱਲ ਕਿੰਨੀ ਅਫਸੋਸ ਭਰੀ ਹੈ। ਸਾਧ ਸੰਗਤ, ਧੰਨ ਗੁਰੂ ਕਲਗੀਧਰ ਪਾਤਸ਼ਾਹ ਦਾ ਜਿਗਰਾ ਜਿਹੜਾ ਹੈ ਕਿਹੋ ਜਿਹਾ ਹੋਵੇਗਾ। ਮੇਰੇ ਸਤਿਗੁਰੂ ਦਾ ਹਿਰਦਾ ਕਿੰਨਾ ਵੱਡਾ ਹੈ। ਸਤਿਗੁਰੂ ਫਿਰ ਵੀ ਡੋਲੇ ਨਹੀਂ। ਮੇਰੇ ਪਾਤਸ਼ਾਹ ਦੇ ਮੱਥੇ ਤੇ ਕੋਈ ਸ਼ਿਕਨ ਨਹੀਂ ਹੈ। ਸਾਧ ਸੰਗਤ, ਪ੍ਰਮਾਤਮਾ ਦੇ ਲਈ ਕੋਈ ਉਲਾਂਭਾ ਨਹੀਂ ਹੈ। ਆਪਾਂ ਜੇ ਉਹਨਾਂ ਦੀ ਥਾਂ ਤੇ ਹੁੰਦੇ ਸਾਧ ਸੰਗਤ, ਆਪਾਂ ਊਈਂ ਹੌਲ ਕੇ ਮਰ ਜਾਂਦੇ। ਮੇਰੀ ਬੇਨਤੀ ਨੂੰ ਸਮਝਿਓ, ਮੇਰੇ ਸ਼ਬਦਾਂ ਤੇ ਨਾ ਜਾਇਓ, ਮੇਰੀ ਭਾਵਨਾ ਨੂੰ ਸਮਝਿਓ ਮੈਂ ਕਹਿਣਾ ਕੀ ਚਾਹੁੰਦਾ ਵਾਂ। ਆਪਾਂ ਉਹਨਾਂ ਦੀ ਜਗ੍ਹਾ ਤੇ ਹੁੰਦੇ, ਆਪਣੇ ਤੇ ਅੱਜ ਕੋਈ ਮਾੜਾ ਜਿਹਾ ਦੁੱਖ ਆ ਜਾਏ, ਆਪਾਂ ਉਂਝ ਹੀ ਘਬਰਾਹਟ ਕਰ ਜਾਂਦੇ ਹਾਂ। ਪਰ ਮੇਰੇ ਗੁਰੂ ਕਲਗੀਧਰ ਪਾਤਸ਼ਾਹ ਦਾ ਜਿਗਰਾ ਵੇਖੋ ਕਿਹੋ ਜਿਹਾ ਜਿਗਰਾ ਹੈ। ਸਾਧ ਸੰਗਤ, ਆਪਣੇ ਬੱਚੇ ਦੇ ਕੋਈ ਮਾੜੀ ਜਿਹੀ ਚੋਟ ਲੱਗੇ ਨਾ, ਆਪਾਂ ਘਬਰਾ ਜਾਂਦੇ ਹਾਂ, ਪੂਰਾ ਪਰਿਵਾਰ ਤਿਲਮਿਲਾ ਜਾਂਦਾ ਵੀ ਹਾਏ ਕੀ ਹੋ ਗਿਆ, ਪਤਾ ਨਹੀਂ ਕੀ ਹੋ ਗਿਆ। ਸਾਧ ਸੰਗਤ, ਗੁਰੂ ਕਲਗੀਧਰ ਪਾਤਸ਼ਾਹ ਦੇ ਸਾਹਮਣੇ ਉਹਨਾਂ ਦੇ ਬੱਚੇ ਜੰਗ ਵਿੱਚ ਜਾਣ ਦੀ ਅਨੁਮਤੀ ਮੰਗਦੇ ਨੇ, ਮੇਰੇ ਸਤਿਗੁਰੂ ਥਾਪੜਾ ਦੇ ਕੇ ਤੋਰਦੇ ਨੇ, ਖੁਸ਼ੀ-ਖੁਸ਼ੀ ਤੋਰਦੇ ਨੇ। ਸਾਧ ਸੰਗਤ, ਅੱਖਾਂ ਦੇ ਸਾਹਮਣੇ ਦੋ ਵੱਡੇ ਸਾਹਿਬਜ਼ਾਦੇ ਸ਼ਹੀਦੀ ਪ੍ਰਾਪਤ ਕਰ ਜਾਂਦੇ ਨੇ ਤੇ ਗੁਰੂ ਕਲਗੀਧਰ ਪਾਤਸ਼ਾਹ ਅਕਾਲ ਪੁਰਖ ਦਾ ਸ਼ੁਕਰਾਨਾ ਕਰਦੇ ਹੋਏ ਜੈਕਾਰੇ ਛੱਡਦੇ ਨੇ। ਦੁਨੀਆ ਦੇ ਕਿਸੇ ਪਿਤਾ, ਕਿਸੇ ਮਾਤਾ ਦੇ ਵਿੱਚ ਇੰਨੀ ਤਾਕਤ ਨਹੀਂ ਕਿ ਉਹਦਾ ਪੁੱਤ, ਉਹਦਾ ਧੀ ਸਾਹਮਣੇ ਸ਼ਹੀਦ ਹੁੰਦਾ ਹੋ ਰਿਹਾ ਹੋਵੇ ਤੇ ਉਹ ਮੁਖ ਦੇ ਵਿੱਚੋਂ ਜੈਕਾਰੇ ਛੱਡੇ। ਸਾਧ ਸੰਗਤ, ਕਿਸੇ ਵਿੱਚ ਇੰਨੀ ਹਿੰਮਤ ਨਹੀਂ। ਅੱਜ ਮੈਂ ਬੇਨਤੀ ਕਰੂੰਗਾ, ਉਸ ਗੁਰੂ ਕਲਗੀਧਰ ਪਾਤਸ਼ਾਹ ਨੇ ਆਪਣੇ ਚਾਰ ਪੁੱਤਰ ਕੌਮ ਦੇ ਉੱਪਰੋਂ ਪੂਰੀ ਦੁਨੀਆ ਦੇ ਲਈ ਵਾਰ ਦਿੱਤੇ ਤੇ ਸਾਧ ਸੰਗਤ, ਜੇ ਕੋਈ ਹੋਰ ਹੁੰਦਾ ਤੇ ਇੰਨੀ ਵੱਡੀ ਕੁਰਬਾਨੀ ਕਰਨ ਦਾ ਜਿਹੜਾ ਜਜ਼ਬਾ ਸੀ ਕਿਸੇ ਵਿੱਚ ਨਹੀਂ ਸੀ, ਇਹ ਗੁਰੂ ਕਲਗੀਧਰ ਪਾਤਸ਼ਾਹ ਹੀ ਸੀ। ਗੁਰੂ ਪਿਆਰਿਓ, ਅੱਜ ਸ਼ਾਇਦ ਆਜ਼ਾਦੀ ਵੀ ਸਾਡੇ ਕੋਲ ਨਾ ਹੁੰਦੀ, ਇਸ ਦੇਸ਼ ਦੀ, ਇਸ ਭਾਰਤ ਵਰਸ਼ ਦੀ ਜਿਹੜੀ ਕੁਝ ਰੂਪ ਰੇਖਾ ਸੀ ਕਿਸੇ ਹੋਰ ਪ੍ਰਕਾਰ ਦੀ ਹੁੰਦੀ, ਜੇ ਗੁਰੂ ਕਲਗੀਧਰ ਪਾਤਸ਼ਾਹ ਇਹ ਕੁਰਬਾਨੀਆਂ ਨਾ ਕਰਦੇ, ਉਹਨਾਂ ਦਾ ਪਰਿਵਾਰ ਜਿਹੜਾ ਹੈ ਇਹ ਸ਼ਹਾਦਤਾਂ ਨਾ ਦਿੰਦਾ। ਖੈਰ ਸਾਧ ਸੰਗਤ, ਇਤਿਹਾਸ ਤੇ ਬੜਾ ਲੰਮੇਰਾ ਹੈ, ਆਪਾਂ ਬੜੀਆਂ ਵਿਚਾਰਾਂ ਸਾਂਝੀਆਂ ਕਰ ਸਕਦੇ ਹਾਂ, ਪਰ ਸਮਾਂ ਸੀਮਤ ਹੈ। ਸਾਧ ਸੰਗਤ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਇਤਿਹਾਸ, ਜੇ ਨਹੀਂ ਪਤਾ ਤੇ ਜ਼ਰੂਰ ਜਾਣੂ ਹੋਇਆ ਕਰੋ, ਪੜ੍ਹਿਆ ਕਰੋ। ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਥੋੜ੍ਹਾ ਥੋੜ੍ਹਾ ਗੁਰੂ ਕਿਰਪਾ ਸਦਕਾ ਸਾਂਝਾ ਕਰਦੇ ਜਾਵਾਂਗੇ। ਸਾਧ ਸੰਗਤ, ਦਸ਼ਮੇਸ਼ ਪਿਤਾ ਦੇ ਪਰਿਵਾਰ ਦੀਆਂ ਸ਼ਹੀਦੀਆਂ, ਉਹਨਾਂ ਦੇ ਚਾਰੇ ਸਾਹਿਬਜ਼ਾਦਿਆਂ ਦੀਆਂ ਲਾਸਾਨੀ ਸ਼ਹਾਦਤਾਂ, ਮਾਤਾ ਗੁਜਰੀ ਤੇ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ, ਜਾਣੀ ਕਿ ਪੂਰਾ ਹੀ ਪਰਿਵਾਰ ਕੌਮ ਦੇ ਲੇਖੇ ਲੱਗਿਆ ਹੈ। ਤੇ ਸਾਧ ਸੰਗਤ, ਉਹ ਸ਼ਹਾਦਤਾਂ ਭਰੇ ਦਿਨ ਹੁਣ ਅੱਗੇ ਚੱਲ ਰਹੇ ਨੇ, ਇਹ ਮਹੀਨਾ ਚੱਲ ਰਿਹਾ ਹੈ, ਅੱਗੇ ਉਹ ਦਿਨ ਚੱਲਣਗੇ ਜਿਸ ਦਿਨਾਂ ਦੇ ਦੌਰਾਨ ਛੋਟੇ ਵੱਡੇ ਸਾਹਿਬਜ਼ਾਦਿਆਂ ਦੀਆਂ ਸ਼ਹੀਦੀਆਂ ਹੋਣੀਆਂ ਨੇ, ਕੁਝ ਗੁਰਸਿੱਖ ਪ੍ਰਾਣਾਂ ਤੋਂ ਪਿਆਰੇ ਜਿਨ੍ਹਾਂ ਦੀਆਂ ਸ਼ਹੀਦੀਆਂ ਹੋਣੀਆਂ ਨੇ। ਤੇ ਗੁਰੂ ਪਿਆਰਿਓ, ਆਪਾਂ ਇੱਕ ਕੰਮ ਜ਼ਰੂਰ ਕਰੀਏ, ਮਹੀਨਾ ਚੱਲ ਰਿਹਾ ਸ਼ਹਾਦਤਾਂ ਦਾ, ਤੇ ਸਾਧ ਸੰਗਤ ਕੁਝ ਵੀ ਜੇ ਆਪਣੇ ਘਰ ਦੇ ਵਿੱਚ ਖੁਸ਼ੀ ਦਾ ਪ੍ਰੋਗਰਾਮ ਹੈ ਨਾ, ਉਹਨੂੰ ਅੱਗੇ ਕਰ ਲਈਏ, ਚੰਗਾ ਨਹੀਂ ਲੱਗਦਾ। ਇੱਕ ਪਾਸੇ ਸ਼ਹਾਦਤਾਂ ਦੇ ਦਿਨ ਚੱਲ ਰਹੇ ਹੁੰਦੇ ਨੇ, ਦੂਸਰੇ ਪਾਸੇ ਵਿਆਹ ਸ਼ਾਦੀਆਂ ਦੇ ਮਾਹੌਲ ਬਣੇ ਹੁੰਦੇ ਨੇ। ਸਾਧ ਸੰਗਤ, ਚੰਗਾ ਨਹੀਂ ਲੱਗਦਾ। ਜੇ ਆਪਾਂ ਕੁਝ ਕਰ ਰਹੇ ਹਾਂ ਨਾ ਸਾਧ ਸੰਗਤ, ਕੁਝ ਚੰਗਾ ਮਨਾ ਰਹੇ ਹਾਂ, ਉਹਨੂੰ ਅੱਗੇ ਕਰ ਲਈਏ। ਉਹਨਾਂ ਦਿਨਾਂ ਦੇ ਵਿੱਚ ਸਿਰਫ ਤੇ ਸਿਰਫ ਆਪਾਂ ਕੋਸ਼ਿਸ਼ ਕਰੀਏ ਕਿ ਗੁਰੂ ਘਰਾਂ ਦੇ ਵਿੱਚ ਜਾ ਕੇ ਵੱਧ ਤੋਂ ਵੱਧ ਹਾਜ਼ਰੀ ਭਰੀਏ, ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਮੱਥਾ ਟੇਕੀਏ।
ਵੈਸੇ ਜਾਂਦੇ ਤਾਂ ਆਪਾਂ ਅੱਗੇ ਵੀ ਹੋਵਾਂਗੇ, ਪਰ ਉਹ ਸਾਹਿਬਜ਼ਾਦਿਆਂ ਨੂੰ ਸਮਰਪਿਤ ਹੋ ਕੇ ਜਾਈਏ ਕਿ ਪਾਤਸ਼ਾਹ ਕਿਰਪਾ ਰੱਖਿਓ, ਮੇਰੀ ਹਾਜ਼ਰੀ ਪ੍ਰਵਾਨ ਕਰਿਓ। ਉਹਨਾਂ ਸਾਹਿਬਜ਼ਾਦਿਆਂ ਦਾ ਜਿਹੜਾ ਸਿਦਕ ਭਰਿਆ ਇਤਿਹਾਸ ਹੈ, ਉਹਦੇ ਉੱਪਰ ਚੱਲਣ ਦੀ, ਵਾਚਣ ਦੀ ਮੈਨੂੰ ਬਲ ਬੁੱਧੀ ਪ੍ਰਦਾਨ ਕਰਿਓ। ਇਹ ਮੰਗ ਮੰਗਿਓ ਪਾਤਸ਼ਾਹ ਤੋਂ। ਸ਼ਰਧਾਂਜਲੀ ਭੇਟਾ ਕਰਨ ਵਜੋਂ ਹੀ ਗੁਰੂ ਘਰ ਜਾ ਕੇ ਹਾਜ਼ਰੀਆਂ ਭਰੀਏ। ਹੋ ਸਕੇ ਤੇ ਇੱਕ ਇੱਕ ਪਾਠ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਇੱਕ ਇੱਕ ਜਪਜੀ ਸਾਹਿਬ ਦਾ ਪਾਠ ਕਰੀਏ, ਕਮਾਈਏ। ਸਤਿਗੁਰੂ ਦੀ ਰਹਿਮਤ ਤੇ ਕਿਰਪਾ ਸਾਧ ਸੰਗਤ ਆਪਣੇ ਆਪ ਹੋਵੇਗੀ। ਉਹਨਾਂ ਦੀਆਂ ਸ਼ਹੀਦੀਆਂ ਨੂੰ ਭੁਲਾਇਆ ਨਹੀਂ ਜਾ ਸਕਦਾ ਤੇ ਮਤ ਭੁਲਾਈਏ ਸਾਧ ਸੰਗਤ। ਜੇ ਆਪਾਂ ਭੁਲਾ ਗਏ ਤੇ ਆਪਣਾ ਤੇ ਫਿਰ ਬਹੁਤ ਵੱਡਾ ਇਸ ਚੀਜ਼ ਵਿੱਚ ਅਕਿਰਤ ਘਣਤਾ ਦੇ ਵਿੱਚ ਰੋਲ ਹੈ। ਮੈਨੂੰ ਮਾਫ ਕਰਿਓ, ਮੈਨੂੰ ਸ਼ਬਦ ਕਹਿਣੇ ਪੈ ਰਹੇ ਨੇ, ਪਰ ਸਾਧ ਸੰਗਤ ਸਾਨੂੰ ਮੰਨਣਾ ਪੈਣਾ, ਇਹ ਗੱਲ ਸਾਨੂੰ ਕਬੂਲਣੀ ਪਏਗੀ। ਉਹਨਾਂ ਸ਼ਹਾਦਤਾਂ ਨੂੰ ਯਾਦ ਕਰਦੇ ਹੋਏ ਸਾਧ ਸੰਗਤ ਸ਼ਰਧਾਂਜਲੀ ਦੇ ਫੁੱਲ ਭੇਟ ਕਰਦੇ ਹੋਏ ਗੁਰੂ ਘਰਾਂ 'ਚ ਜਾ ਕੇ ਮੱਥਾ ਟੇਕੀਏ, ਹਾਜ਼ਰੀਆਂ ਭਰੀਏ, ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਨੂੰ ਮੱਥਾ ਟੇਕੀਏ। ਇੱਕ ਇੱਕ ਪਾਠ ਹੋ ਸਕੇ ਤੇ ਜਪਜੀ ਸਾਹਿਬ ਦਾ ਨਹੀਂ ਚੌਪਈ ਸਾਹਿਬ ਦਾ ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਕਰੀਏ। ਪਾਤਸ਼ਾਹ ਜੀ ਕਿਰਪਾ ਕਰਨ, ਇਹ ਸਾਡੇ ਉੱਪਰ ਰਹਿਮਤ ਇੰਨੀ ਕੁ ਸਾਨੂੰ ਸੋਝੀ ਆਵੇ ਤੇ ਸਾਧ ਸੰਗਤ ਸਾਡਾ ਜਿਹੜਾ ਕੁਝ ਕੁ ਸਵਾਸਾਂ ਦਾ ਲੇਖਾ ਹੈ, ਕੁਝ ਪੂੰਜੀ ਹੈ, ਉਹਨਾਂ ਮਹਾਨ ਸ਼ਹੀਦਾਂ ਦੀ ਯਾਦ ਵਿੱਚ ਬੀਤੇ। ਸਾਧ ਸੰਗਤ ਇੰਨਾ ਕੁ ਉਪਰਾਲਾ ਜ਼ਰੂਰ ਕਰੀਏ। ਕੁਝ ਕੁ ਬੇਨਤੀਆਂ ਕਰਨੀਆਂ ਲਾਜ਼ਮੀ ਜ਼ਰੂਰੀ ਸੀ, ਇਸ ਕਰਕੇ ਮੈਂ ਆਪ ਜੀ ਦੇ ਚਰਨਾਂ ਵਿੱਚ ਕੀਤੀਆਂ ਨੇ, ਪਰ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। Gurbani katha TV channel ਨਾਲ ਜੁੜੇ ਰਹੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਲਾਈਕ ਕਮੈਂਟ ਵੀ ਜ਼ਰੂਰ ਕਰਿਆ ਕਰੋ। ਸਾਧ ਸੰਗਤ ਬੇਨਤੀਆਂ ਕਰੋ ਪ੍ਰਵਾਨ, ਭੁੱਲ ਚੁੱਕ ਲਈ ਖਿਮਾ ਜੀ। ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।